ਆ ਬੈਠੀ ਐ ਕਲੈਣੀ, ਤੇਰਾ ਨਾ ਰੋਣਾ ਧੋਣਾ ਨਿਬੜਿਆ, ਤੂੰ ਸਾਰਾ ਦਿਨ ਬੈਠੀ ਵੈਣ ਪਾਈ ਜਾਈਂ। ਸਾਰਾ ਦਿਨ ਬੈਠੀ ਇੱਥੇ ਟਸੂਏ ਬਹਾਈ ਜਾਏਂਗੀ। ਮੇਰੇ ਨਾਲ ਉੱਠ ਕੇ ਘਰ ਦੇ ਕੰਮਾਂ 'ਚ ਹੱਥ ਵੀ ਵਟਾ ਲਿਆ ਕਰ। ਕਿੰਨਾ ਕੁ ਚਿਰ ਸਾਜੜੀ ਮੈਂ ਹੀ ਮਰੀ ਜਾਵਾਂ?
ਭਾਬੀ, ਮਾਫ ਕਰੀਂ, ਮੇਰੇ ਤੋਂ ਅੱਜ ਕੰਮ ਨਹੀਂ ਹੋਣਾ।
ਕਿਉਂ ਕਿਉਂ ਨਹੀਂ ਹੋਣਾ ਕੰਮ ਤੇਰੇ ਤੋਂ? ਹੱਥਾਂ ਨੂੰ ਤੇਰੇ ਮਹਿੰਦੀ ਲੱਗੀ ਆ।
ਭਾਬੀ, ਕਿਉਂ ਮਜ਼ਾਕ ਉਡਾਉਣੀ ਆ ਤੂੰ ਮੇਰਾ? ਅੱਜ ਮੇਰੀਆਂ ਲੱਤਾਂ 'ਚ ਨਾ ਪੂਰਾ ਜਾਨ ਨਹੀਂ ਹੈਗੀ, ਮੇਰੀ ਤਬੀਅਤ ਨਹੀਂ ਠੀਕ ਹੈਗੀ।
ਤਬੀਅਤ ਤਾਂ ਤੇਰੀ ਕਦੀ ਮਹਾਰਾਣੀ ਦੀ ਠੀਕ ਹੁੰਦੀ ਨਹੀਂ, ਮੈਂ ਛੇ ਮਹੀਨਿਆਂ ਤੋਂ ਇਹੀ ਕੁਛ ਦੇਖਦੀ ਆ ਰਹੀ ਆ।
ਭਾਬੀ ਜੀ, ਐ ਕਿਉਂ ਬੋਲਦੇ ਹੋ? ਮੈਂ ਸਾਰੇ ਘਰ ਦੇ ਕੰਮ ਤਾਂ ਕਰਦੀ ਆ, ਅੱਜ ਮੇਰੀ ਤਬੀਅਤ ਨਹੀਂ ਠੀਕ ਹੈਗੀ, ਤਾਂ ਕਰਕੇ ਤੁਹਾਨੂੰ ਕਿਹਾ ਵੀ ਮੈਂ ਕੰਮ ਨਹੀਂ ਕਰ ਸਕਦੀ।
ਕੀ ਹੋ ਗਿਆ ਕੁੜੇ? ਕਿਉਂ ਤੂੰ ਮੇਰੀ ਧੀ ਨੂੰ ਬੋਲੀ ਜਾਨੀ ਆ?
ਲਓ ਜੀ, ਇੱਕ ਹੋਰ ਆ ਗਿਆ ਆਪਦੀ ਧੀ ਨੂੰ ਸ਼ਹਿ ਦੇਣ ਵਾਸਤੇ। ਇਹਨੂੰ ਕਹਿ ਦਿਆ ਕਰੋ ਵੀ ਕੰਮ ਕੁਮ ਕਰ ਲਿਆ ਕਰੇ।
ਪੁੱਤ, ਸਾਰੇ ਘਰ ਦੇ ਕੰਮ ਤਾਂ ਇਹ ਕਰਦੀ ਆ। ਅੱਜ ਨਾ ਇਹਦੀ ਤਬੀਅਤ ਨਹੀਂ ਸੀ ਠੀਕ, ਇਸ ਕਰਕੇ ਮੈਂ ਇਹਨੂੰ ਕਿਹਾ ਨਾ ਤੂੰ ਜਾ ਕੇ ਆਰਾਮ ਕਰ, ਕੰਮ ਕਰ ਰਹਿਣ ਦੇ।
ਵਾਹ ਜੀ ਵਾਹ, ਆਰਾਮ ਆਰਾਮ ਤਾਂ ਇਹਨੇ ਹਰਾਮ ਕੀਤਾ ਪਿਆ ਆਪਣਾ। ਜੇ ਇਹੀ ਕੁਛ ਕਰਨਾ ਸੀ ਤਾਂ ਉੱਥੇ ਹੀ ਰਹਿੰਦੀ।
ਉਹ ਬੱਸ ਕਰ ਹੁਣ ਤੂੰ। ਉਹ ਇਹਦਾ ਕਿਹੜਾ ਇੱਥੇ ਆਉਣ ਨੂੰ ਜੀ ਕਰਦਾ ਸੀ?
ਦੇ ਲੋ ਸ਼ਹਿ, ਦੇ ਲੋ, ਤਾਂ ਹੀ ਤਾਂ ਆਪਣੇ ਸਿਰ ਚੜੀ ਬੈਠੀ ਐ ਇਹ।
ਭਾਬੀ, ਮੰਮੀ ਨੂੰ ਨਾ ਕੁਝ ਵੀ ਕਹੋ, ਤੁਸੀਂ ਮੈਨੂੰ ਦੱਸੋ ਕੀ ਕੰਮ ਕਰਨਾ, ਮੈਂ ਹੁਣੇ ਕਰ ਦਿੰਨੀ ਆ।
ਕਰਦੀ ਆ ਤੂੰ ਕੰਮ ਹੂੰ? ਜੇ ਮੈਂ ਸੱਚ ਬੋਲਦੀ ਆ ਤਾਂ ਮੰਮੀ ਤੁਹਾਨੂੰ ਮਿਰਚਾਂ ਲੱਗਦੀਆਂ ਨੇ।
ਸੱਚ ਪੁੱਛੋ ਨਾ, ਆਪਣੇ ਦਿਨ ਬਾਹਲੇ ਵਧੀਆ ਚੱਲ ਰਹੇ ਸੀ। ਜਿੱਦਣ ਦੀ ਇਹ ਆਈ ਆ ਨਾ, ਆਪਣੇ ਘਰੇ ਤਾਂ ਕਲੇਸ਼ ਹੀ ਨਹੀਂ ਮੁੱਕ ਰਿਹਾ।
ਬੱਸ ਕਰ, ਬੱਸ ਕਰ ਅਮਨੇ, ਇਹ ਨਾ ਕਿਸੇ ਖੁਸ਼ੀ ਨੂੰ ਨਹੀਂ ਆ ਕੇ ਇੱਥੇ ਬੈਠੀ, ਇਹਦੀ ਮਜਬੂਰੀ ਸੀ।
ਬੈਠੀ ਇਹ ਮਜਬੂਰੀ ਨੂੰ, ਐਡੀ ਵੀ ਮਜਬੂਰੀ ਨਹੀਂ ਸੀ, ਐਡਜਸਟ ਕਰ ਸਕਦੀ ਸੀ।
ਨੀ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਨਾ ਬੋਲ, ਨਾ ਬੋਲ। ਨੀ ਕਿਉਂ ਜਲੂਸ ਕੱਢਿਆ ਤਾਂ ਘਰ ਦਾ?
ਤੁਹਾਡੇ ਕੋਲ ਤਾਂ ਇਹੀ ਕੰਮ ਰਹਿ ਗਿਆ, ਹੱਥ ਜੋੜ ਤੇ ਤਾਂ ਗੱਲ ਖਤਮ। ਐ ਨਹੀਂ ਹੁੰਦੀਆਂ ਗੱਲਾਂ ਖਤਮ।
ਬੱਸ ਕਰ ਧੀਏ, ਚੱਲ ਆਪਾਂ ਚੱਲੀਏ। ਪੁੱਤ ਤੂੰ ਰੋ ਨਾ, ਅਮਨੇ ਨੂੰ ਤਾਂ ਨਾ ਬੋਲਣ ਦੀ ਆਦਤ ਪੈ ਗਈ।
ਮੰਮੀ, ਇਹਦੇ ਵਿੱਚ ਮੇਰਾ ਕੀ ਕਸੂਰ ਆ?
ਪੁੱਤ ਤੇਰਾ ਇਹਦੇ 'ਚ ਕੋਈ ਕਸੂਰ ਨਹੀਂ, ਉਹ ਚੰਗਾ ਮਾੜਾ ਸਮਾਂ ਤਾਂ ਸਭ ਤੇ ਆਉਂਦਾ, ਪਰ ਜੇ ਤੂੰ ਨਾ ਮੇਰੀ ਉਦੋਂ ਗੱਲ ਮੰਨ ਲੈਂਦੀ ਤਾਂ ਤੈਨੂੰ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਮੰਮੀ, ਸਭ ਕੁਝ ਤਾਂ ਮੇਰੀਆਂ ਅੱਖਾਂ ਸਾਹਮਣੇ ਹੋ ਰਿਹਾ ਸੀ, ਫਿਰ ਮੈਂ ਤੁਹਾਡੀ ਗੱਲ ਕਿਵੇਂ ਮੰਨਦੀ?
ਪੁੱਤ ਕੁਝ ਕੁ ਗੱਲਾਂ ਇੰਨੀਆਂ ਜਿਹੀਆਂ ਹੁੰਦੀਆਂ ਜਿਹੜੀਆਂ ਬਰਦਾਸ਼ਤ ਕਰਨੀਆਂ ਪੈਂਦੀਆਂ ਨੇ, ਪਰ ਆਹ ਜਿਹੜਾ ਤੇਰੀ ਭਰਜਾਈ ਰੋਜ਼-ਰੋਜ਼ ਬੋਲਦੀ ਹੈ ਨਾ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਉਹਦੀਆਂ ਗੱਲਾਂ ਸੁਣ ਸੁਣ ਨਾ ਮੇਰੀਆਂ ਆਂਦਰਾਂ ਤੜਫਦੀਆਂ ਨੇ।
ਮੰਮੀ, ਇਹ 'ਚ ਭਾਬੀ ਦਾ ਕੋਈ ਕਸੂਰ ਨਹੀਂ, ਮੈਨੂੰ ਉਹਦੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਆਪ ਹੀ ਦੱਸੋ, ਪੱਥਰ ਵੀ ਕਦੇ ਅੱਗ ਦੇ ਸੇਕ ਨਾਲ ਪਿਘਲੇ ਨੇ?
ਧੀਏ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਐ? ਤੂੰ ਆਪ ਹੀ ਸੋਚ, ਜੇ ਤੂੰ ਆਪਦੇ ਘਰ ਸੁਖੀ ਹੁੰਦੀ ਤਾਂ ਅੱਜ ਮੇਰਾ ਬੁਢਾਪਾ ਵੀ ਸੁੱਖ ਨਾਲ ਨਿਕਲਦਾ।
ਇਹੀ ਤਾਂ ਰੋਣਾ ਮੰਮੀ ਮੇਰੇ ਲੇਖਾਂ ਦਾ, ਮੈਂ ਕਰ ਵੀ ਕੀ ਸਕਦੀ ਆ?
ਪੁੱਤ ਕਰ ਤਾਂ ਕੁਛ ਨਹੀਂ ਸਕਦੇ, ਮੈਨੂੰ ਤਾਂ ਤੇਰਾ ਹੀ ਫਿਕਰ ਵੱਡ ਵੱਡ ਖਾਈ ਜਾਂਦਾ, ਤੇਰਾ ਕੀ ਬਣੂ?
ਮੰਮੀ, ਮੇਰੀ ਫਿਕਰ ਨਾ ਕਰ, ਉਹ ਰੱਬ ਨੇ ਜੋ ਮੇਰੇ ਲੇਖਾਂ 'ਚ ਲਿਖਤਾ ਨਾ, ਮੈਨੂੰ ਤਾਂ ਹੁਣ ਉਹ ਭੁਗਤਣਾ ਹੀ ਪੈਣਾ।
ਨਾ ਨਾ ਪੁੱਤ, ਤੂੰ ਇਹ ਨਾ ਕਹਿ, ਪਰ ਮੇਰੇ ਤੋਂ ਤਾਂ ਤੇਰੀ ਇਹ ਹਾਲਤ ਦੇਖੀ ਵੀ ਨਹੀਂ ਜਾਂਦੀ।
ਮੰਮੀ, ਤੂੰ ਮੇਰੀ ਹਾਲਤ ਨਹੀਂ ਦੇਖ ਸਕਦੀ, ਪਰ ਕਦੇ ਉਹਨਾਂ ਦਾ ਸੋਚਿਆ ਜਿਹੜੀਆਂ ਆਪਣੇ ਸਹੁਰਿਆਂ ਤੋਂ ਦੁਖੀ ਹੋ ਕੇ ਮਰ ਮੁੱਕ ਜਾਂਦੀਆਂ ਨੇ? ਉਹਨਾਂ ਦੀਆਂ ਮਾਵਾਂ ਵੀ ਤਾਂ ਜਿਉਂਦੀਆਂ ਹੀ ਨੇ।
ਨੀ ਕਿਉਂ ਤੂੰ ਆਵਾ ਤਵਾ ਬੋਲੀ ਜਾਂਦੀ ਆ? ਕੋਈ ਵੀ ਮਾਂ ਨਾ ਆਪਦੀ ਧੀ ਨਾਲ ਇਹੋ ਜਿਹਾ ਕੁਝ ਹੁੰਦਾ ਤਾਂ ਦੇਖ ਨਹੀਂ ਸਕਦੀ। ਸਗੋਂ ਮਾਵਾਂ ਤਾਂ ਇਹ ਚਾਹੁੰਦੀਆਂ ਨੇ ਜਿੱਥੇ ਉਹਨਾਂ ਦੀਆਂ ਧੀਆਂ ਵਿਆਹੀਆਂ ਜਾਣ ਨਾ, ਉੱਥੇ ਉਹ ਰਾਜ ਕਰਨ।
ਰਾਜ?
ਫੇਰ ਮਾਂ, ਹੁਣ ਤੂੰ ਇਹ ਸਮਝ ਲਾ ਵੀ ਤੇਰੀ ਧੀ ਦੇ ਕਰਮਾਂ ਵਿੱਚ ਰਾਜ ਹੈ ਹੀ ਨਹੀਂ ਸੀ।
ਬੱਲੇ ਉਹ ਤੁਹਾਡੇ ਮਾਵਾਂ ਧੀਆਂ ਦੇ, ਹਜੇ ਤੱਕ ਤੁਹਾਡੇ ਵਿਛੋੜੇ ਦੇ ਕਿੱਸੇ ਖਤਮ ਹੋਏ ਹੀ ਨਹੀਂ। ਮੰਮੀ ਜੀ, ਤੁਸੀਂ ਤਾਂ ਸਿਆਣੇ ਬਿਆਣੇ ਹੋ, ਕਿਉਂ ਇਹਦੇ ਨਾਲ ਰੋਣ ਧੋਣ ਬਹਿ ਜੰਨੇ ਹੋ? ਚੱਲ ਉੱਠ, ਨਾਲੇ ਤਾਂ ਭਾਂਡੇ ਕਰ ਲਾ, ਨਾਲੇ ਰੋਟੀ ਪਾਣੀ ਕਰ ਲਾ, ਤੇ ਤੇਰਾ ਵੀਰਾ ਆਉਣ ਵਾਲਾ ਹੈ ਤੇ ਉਹਦੇ ਸਾਹਮਣੇ ਮੈਨੂੰ ਆ ਤੇਰਾ ਕੋਈ ਡਰਾਮਾ ਨਹੀਂ ਚਾਹੀਦਾ।
ਹਾਂਜੀ ਭਾਬੀ, ਹੁਣੇ ਕਰ ਦਿੰਦੀ ਆ।
ਰਸੋਈ ਦਾ ਕੰਮ ਨਿਬੇੜ ਕੇ ਨਾ ਉਸ ਤੋਂ ਬਾਅਦ ਮਸ਼ੀਨ 'ਚ ਕੱਪੜੇ ਪਏ ਨੇ, ਉਹ ਵੀ ਧੋ ਲਈ, ਠੰਡ ਦਾ ਟਾਈਮ ਆ, ਸੁੱਕਦੇ ਨਹੀਂ ਐ।
ਧੀਏ, ਇੱਕ ਕੰਮ ਤੂੰ ਸਾਂਭ ਲਾ, ਇੱਕ ਇਹ ਕਰ ਲੂਗੀ।
ਮੈਨੂੰ ਨਾ ਕਹੋ ਕੰਮ ਨੂੰ, ਠੰਡ ਕਰਕੇ ਤਾਂ ਮੇਰੇ ਪਹਿਲਾਂ ਹੀ ਹੱਡ ਗੋਡੇ ਦੁਖਦੇ ਨੇ। ਇੱਕ ਤੁਹਾਡਾ ਮੁੰਡਾ, ਉਹ ਵੀ ਮੈਨੂੰ ਦਵਾਈ ਨਹੀਂ ਦਵਾਉਂਦਾ।
ਪੁੱਤ, ਇਹਦੀ ਵੀ ਤਾਂ ਤਬੀਅਤ ਠੀਕ ਨਹੀਂ, ਉਹ ਫੇਰ ਵੀ ਇਹ ਕੰਮ ਕਰਦੀ ਹੈ ਨਾ।
ਮੰਮੀ ਜੀ, ਤੁਸੀਂ ਤਾਂ ਵਿੱਚ ਬੋਲੋ ਹੀ ਨਾ, ਜੇ ਇਹਨੇ ਇੱਥੇ ਰਹਿਣਾ ਨਾ, ਇਹਨੂੰ ਘਰ ਦਾ ਕੰਮ ਕਰਨਾ ਹੀ ਪੈਣਾ।
ਭਾਬੀ ਜੀ, ਮੈਂ ਕਰੂੰਗੀ ਕੰਮ, ਤੁਸੀਂ ਫਿਕਰ ਨਾ ਕਰੋ।
ਪਤਾ ਨਹੀਂ ਇੰਨੀ ਮਾੜੀ ਕਿਸਮਤ ਕਿਉਂ ਲਿਖਾ ਕੇ ਲਿਆਈ ਹੈ ਮੇਰੀ ਧੀ।
ਮੰਮੀ ਜੀ, ਤੁਹਾਡੀ ਧੀ ਦਾ ਨਾ ਰੌਲਾ ਗੋਲਾ ਸੁਣ ਕੇ ਨਾ ਮੇਰਾ ਸਿਰ ਦਰਦ ਹੋਣ ਲੱਗ ਗਿਆ, ਤੇ ਹੁਣ ਮੈਂ ਅੱਧਾ ਘੰਟਾ ਰੈਸਟ ਕਰੂੰਗੀ ਤੇ ਮੈਨੂੰ ਕੋਈ ਰੌਲਾ ਰੱਪਾ ਨਹੀਂ ਚਾਹੀਦਾ, ਤੇ ਬਾਅਦ ਚ ਮੈਨੂੰ ਚਾਹ ਬਣਾ ਕੇ ਠਾ ਲਿਓ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਚਾਹ ਵੀ ਬਣਾ ਦੂੰਗੀ, ਜਾ ਕੇ ਤੂੰ ਆਰਾਮ ਕਰ।
ਸ਼ੁਕਰ ਆ, ਹੁਣ ਥੋੜੇ ਸਮੇਂ ਲਈ ਸਕੂਨ ਤਾਂ ਮਿਲੂ।
ਸਕੂਨ?
ਤੈਨੂੰ ਕੀ ਹੋਇਆ ਪੁੱਤ?
ਅ, ਕੁਛ ਨਹੀਂ ਡੈਡੀ ਜੀ, ਕੁਛ ਨਹੀਂ।
ਜੇ ਪੁੱਤ ਤੇਰੀ ਤਬੀਅਤ ਨਹੀਂ ਠੀਕ ਹੈ, ਜਾ ਕੇ ਆਰਾਮ ਕਰ ਲਾ।
ਨਹੀਂ ਡੈਡੀ ਜੀ।
ਮੈਂ ਠੀਕ ਹਾਂ।
ਲੱਗਦੀ ਤਾਂ ਨਹੀਂ ਹੈਗੀ ਪੁੱਤ।
ਕੀ ਹੋ ਗਿਆ ਜੀ?
ਉਹ ਜਦੋਂ ਤੁਹਾਨੂੰ ਪਤਾ ਇਹ ਠੀਕ ਨਹੀਂ ਰਹਿੰਦੀ, ਤੁਸੀਂ ਕਿਉਂ ਲਾਉਣਾ ਇਹਨੂੰ ਕੰਮ?
ਨਹੀਂ ਡੈਡੀ ਜੀ, ਮੈਂ ਠੀਕ ਹਾਂ।
ਸ਼ੈਲੀ ਪੁੱਤ, ਤੂੰ ਨਾ ਜਾ ਕੇ ਆਰਾਮ ਕਰ, ਮੈਂ ਆਪੇ ਕੰਮ ਕਰ ਲੂੰਗੀ।
ਨਹੀਂ ਮੰਮੀ ਜੀ, ਮੇਰੇ ਹੁੰਦੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ?
ਤੇਰੇ ਹੁੰਦੇ ਤਾਂ ਨਹੀਂ ਪੁੱਤ ਮੈਂ ਕੰਮ ਕਰ ਸਕਦੀ, ਪਰ ਨੂੰਹ ਦੇ ਹੁੰਦੇ ਸੁੰਦੇ ਤਾਂ ਮੈਨੂੰ ਕੰਮ ਕਰਨਾ ਪੈਂਦਾ ਨਾ।
ਉਹ ਕੀ ਕਹੀ ਜਾਨੀ ਆ?
ਕੁਛ ਨਹੀਂ ਜੀ ਪੁੱਤ, ਤੂੰ ਜਾ ਕੇ ਨਾ ਆਰਾਮ ਕਰ।
ਪਰ ਮੰਮੀ।
ਉਹ ਮੈਂ ਤੈਨੂੰ ਕਿਹਾ ਨਾ।
ਉਹ ਪੁੱਤ, ਜਿਵੇਂ ਤੇਰੀ ਮੰਮੀ ਕਹਿੰਦੀ ਆ, ਤੂੰ ਉਵੇਂ ਕਰ।
ਠੀਕ ਹੈ ਡੈਡੀ ਜੀ।
ਉਹ ਤੇਰੀ ਨੂੰਹ ਰਾਣੀ ਕਿੱਥੇ ਆ? ਉਹ ਕਿਉਂ ਨਹੀਂ ਕਰਦੀ ਕੰਮ?
ਤੁਹਾਡੀ ਨੂੰਹ ਰਾਣੀ ਤਾਂ ਨਾ ਅੱਜ ਕੱਲ ਮਹਾਰਾਣੀ ਬਣੀ ਫਿਰਦੀ ਹੈ, ਉਹ ਤਾਂ ਨਹੀਂ ਕੰਮ ਕਰਦੀ। ਉਹ ਤੁਸੀਂ ਕਦੇ ਉਹਨੂੰ ਕੰਮ ਕਰਦੀ ਨੂੰ ਦੇਖਿਆ? ਜਦੋਂ ਮੁੰਡਾ ਆ ਜੇ ਉਦੋਂ ਤਾਂ ਚੱਕ ਚੱਕ ਰੋਟੀਆਂ ਖਵਾਊਗੀ, ਨਾ ਧੋਤੇ ਹੋਏ ਕੱਪੜੇ ਫੜਾਊਗੀ, ਤੇ ਜਦੋਂ ਉਹ ਚਲੇ ਜਾਂਦਾ ਤਾਂ ਸਾਰੇ ਕੰਮ ਉਹ ਛੈਲੀ ਤੋਂ ਕਰਵਾਉਂਦੀ ਆ, ਤੇ ਮੁੰਡੇ ਸਾਹਮਣੇ ਉਹ ਐਂ ਜਤਾਉਂਦੀ ਆ ਜਿਵੇਂ ਸਾਰੇ ਕੰਮ ਉਹ ਆਪ ਕਰਦੀ ਆ।
ਉਹ ਜੇ ਤੂੰ ਕਹੇ ਤਾਂ ਮੈਂ ਗੱਲ ਕਰਕੇ ਦੇਖਾਂ।
ਨਹੀਂ ਜੀ, ਕੀ ਫਾਇਦਾ ਗੱਲ ਕਰਨ ਦਾ, ਕਲੇਸ਼ ਪਊ ਘਰ 'ਚ। ਤੁਸੀਂ ਜਾ ਕੇ ਬੈਠੋ, ਮੈਂ ਰੋਟੀ ਲਿਆ ਕੇ ਦਿੰਨੀ ਆ।
ਪਰਸ ਸੁਣਿਓ ਜੀ, ਸੁਣਿਓ ਜੀ।
ਕੀ ਹੋ ਗਿਆ?
ਨੀ ਭੈਣੇ, ਕੰਮ ਤੇ ਜਾਣ ਲੱਗੇ ਨੂੰ ਮਗਰੋਂ ਆਵਾਜ਼ ਨਹੀਂ ਮਾਰੀਦੀ ਹੁੰਦੀ।
ਦੀਦੀ, ਇਹ ਤਾਂ ਪਰਸ ਭੁੱਲ ਗਏ ਸੀ, ਤਾਂ ਕਰਕੇ ਬੁਲਾਇਆ। ਮੈਂ ਪਰਸ ਫੜਾ ਦਾਂ।
ਉਹ ਤੇਰਾ ਭਲਾ ਹੋ ਜੇ, ਮੈਂ ਇੰਨੀ ਮੇਨ ਚੀਜ਼ ਭੁੱਲ ਗਿਆ।
ਉਹ ਭਰਾਵਾ, ਆ ਲੈਲਾ ਮਜਨੂ ਵਾਲਾ ਪਿਆਰ ਜੇ ਖਤਮ ਹੋ ਗਿਆ ਨਾ ਤੇ ਕੰਮ ਤੇ ਚਲਿਆ ਜਾ, ਤਨਖਾਹ ਐਵੇਂ ਨਹੀਂ ਮਿਲਣੀ।
ਹਾਂ ਹਾਂ ਭਾਬੀ, ਕੰਮ ਤੇ ਹੀ ਚੱਲਿਆ ਮੈਂ।
ਬਾਏ।
ਬਾਏ।
ਹੂੰ, ਬਾਏ ਨੂੰ ਦੱਸ ਕੇ ਉਹ ਕੈਨੇਡਾ ਚੱਲਿਆ, ਘਰੇ ਹੀ ਆਉਣਾ ਉਹਨੇ ਵਾਪਸ। ਇਹ ਤਾਂ ਮੈਨੂੰ ਇੱਕ ਅੱਖ ਨਹੀਂ ਭਾਉਂਦੀ, ਇਹਦਾ ਵੀ ਛੇਤੀ ਕੁਛ ਕਰਨਾ ਹੀ ਪੈਣਾ।
ਨਹੀਂ, ਮੈਂ ਸੋਚਦੀ ਸੀ ਜੇ ਰਾਜ ਦੀ ਜ਼ਿੰਦਗੀ 'ਚ ਤੂੰ ਨਾ ਹੁੰਦੀ ਤਾਂ ਹੋਰ ਕੌਣ ਹੁੰਦੀ?
ਕੀ ਮਤਲਬ?
ਕੁਛ ਨਹੀਂ, ਮੈਂ ਤਾਂ ਮਜ਼ਾਕ ਕਰਦੀ ਸੀ।
ਦੀਦੀ, ਮੇਰੇ ਤੋਂ ਸਿਵਾ ਨਾ ਇਹਨਾਂ ਦੀ ਜ਼ਿੰਦਗੀ 'ਚ ਕੋਈ ਨਹੀਂ ਆ ਸਕਦਾ।
ਤੈਨੂੰ ਨਹੀਂ ਪਤਾ ਭੈਣੇ, ਤੇਰੇ ਤੋਂ ਪਹਿਲਾਂ ਰਾਜ ਮੇਰੀ ਮਾਸੀ ਦੀ ਕੁੜੀ ਤੇ ਮਰਦਾ ਸੀ।
ਕੀ?
ਹਾਂਜੀ, ਕਿਉਂ ਰਾਜ ਨੇ ਤੈਨੂੰ ਇਹ ਗੱਲ ਦੱਸੀ ਨਹੀਂ ਵੀ ਉਹ ਪ੍ਰੀਤੀ ਨੂੰ ਕਿੰਨਾ ਪਸੰਦ ਕਰਦਾ ਸੀ?
ਨਹੀਂ।
ਹਾਂ ਬਈ, ਉਹ ਕਿਉਂ ਦੱਸੂਗਾ? ਉਹ ਕਹਿੰਦੇ ਨੇ ਨਾ, ਚੋਰ ਦੀ ਦਾੜੀ 'ਚ ਤਿਣਕਾ, ਰਾਜ ਦੀ ਵੀ ਉਹੀ ਗੱਲ ਹੈ।
ਨਹੀਂ ਦੀਦੀ, ਰਾਜ ਤਾਂ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੇ ਨੇ, ਫਿਰ ਉਹ ਮੇਰੇ ਤੋਂ ਇੰਨੀ ਵੱਡੀ ਗੱਲ ਕਿਉਂ ਲੁਕਾਉਣਗੇ?
ਹਾਂ, ਇਹ ਗੱਲ ਵੀ ਠੀਕ ਹੈ। ਤੇਰੇ ਵਿਆਹ ਨੂੰ ਹਜੇ ਟਾਈਮ ਹੀ ਕਿੰਨਾ ਕੁ ਹੋਇਆ, ਤੂੰ ਰਾਜ ਤੇ ਹੁਣੀ ਇੰਨਾ ਯਕੀਨ ਕਰੀ ਬੈਠੀ ਐ। ਚੱਲ ਛੱਡ, ਮੈਂ ਕਾਹਨੂੰ ਦੱਸਣ ਲੱਗੀ ਪਈ ਆਂ ਤੈਨੂੰ ਗੱਲਾਂ, ਫਿਰ ਤੁਸੀਂ ਕਹੋਗੇ ਵੀ ਦੀਦੀ ਸਾਡੇ 'ਚ ਲੜਾਈਆਂ ਪਵਾਉਂਦੀ ਐ।
ਨਹੀਂ ਦੀਦੀ, ਨਹੀਂ ਕਹਿੰਦੇ।
ਚੱਲ ਠੀਕ ਐ। ਸ਼ੈਲੀ, ਮੈਂ ਨਾ ਅੱਜ ਕਿੱਟੀ ਪਾਰਟੀ ਤੇ ਜਾਣਾ, ਜੇ ਮੈਂ ਘਰ ਦੇ ਕੰਮਾਂ ਨੂੰ ਲੱਗ ਗਈ ਨਾ, ਮੈਂ ਲੇਟ ਹੋ ਜਾਊਂਗੀ। ਤੂੰ ਐਂ ਕਰੀਂ, ਅੱਜ ਦਾ ਦਿਨ ਭੈਣ ਬਣ ਕੇ ਕੰਮ ਤੂੰ ਕਰ ਦੇਂਗੀ ਸਾਰੇ?
ਹਾਂਜੀ ਦੀਦੀ, ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਸਾਰੇ ਕੰਮ।
ਲੈ, ਹੁਣ ਸਵਾ ਕੇ ਆਈ ਸੀ ਮਨਵੀਰ ਨੂੰ, ਉੱਠ ਵੀ ਖੜਿਆ, ਮੈਨੂੰ ਲੱਗਦਾ ਫੋਨ ਵੀ ਵੱਜੀ ਜਾਂਦਾ। ਸ਼ੈਲੀ, ਤੂੰ ਐਂ ਕਰ, ਮਾੜਾ ਜਿਹਾ ਮਨਵੀਰ ਨੂੰ ਦੇਖ ਲੇਂਗੀ, ਮੈਂ ਫੋਨ ਦੇਖਾਂ ਕਿਹਦਾ। ਹੈਲੋ, ਹਾਂ ਕੀ ਹਾਲ ਨੇ? ਚਲ ਠੀਕ ਹੈ। ਹਾਂ, ਰਾਜ ਵੀ ਵਧੀਆ ਹੈ, ਤੈਨੂੰ ਵੀ ਤਾਂ ਯਾਦ ਹੀ ਕਰਦਾ ਰਹਿੰਦਾ ਉਹ, ਨਾਲੇ ਤੈਨੂੰ ਕਿਵੇਂ ਭੁੱਲ ਸਕਦਾ। ਯਾਰ ਤੇਰੀ ਤਾਂ ਗੱਲ ਹੀ ਕੁਛ ਹੋਰ ਹੈ, ਤੂੰ ਤਾਂ ਜਿਹਦਾ ਕਰਦੀ ਆ ਨਾ ਦਿਲੋਂ ਕਰਦੀ ਆ, ਤੇ ਰਾਜ ਉਹ ਵੀ ਤੇ ਤੇਰੇ ਵਰਗਾ ਹੀ ਹੈ।
ਜੇ ਤੁਹਾਡੇ ਦੋਵਾਂ ਦਾ ਵਿਆਹ ਹੋ ਜਾਂਦਾ ਨਾ, ਤਾਂ ਗੱਲ ਹੀ ਕੁਝ ਹੋਰ ਹੋਣੀ ਸੀ। ਨਹੀਂ, ਸ਼ੈਲੀ ਵੀ ਚੰਗੀ ਐ, ਪਰ ਤੇਰੀ ਗੱਲ ਤੇਰੀ ਗੱਲ ਤਾਂ ਕੁਝ ਹੋਰ ਹੀ ਐ।
ਦੀਦੀ, ਅਮਨਵੀਰ ਨੂੰ ਫੜਿਓ, ਰੋ ਰਿਹਾ ਹੈ ਇਹ।
ਹਾਂ ਸ਼ੈਲੀ।
ਜੇ ਰਾਜ ਨੂੰ ਉਹ ਕੁੜੀ ਨਾਲ ਇੰਨਾ ਹੀ ਪਿਆਰ ਸੀ, ਪਿਆਰ ਸੀ, ਪਿਆਰ ਸੀ, ਤਾਂ ਮੇਰੇ ਨਾਲ ਵਿਆਹ ਕਿਉਂ ਕੀਤਾ?